ਸਰੀ ਦੇ ਵਿੱਚ ਸਿੱਖ ਡੇ ਪਰੇਡ ਨੂੰ ਲੈ ਕੇ ਪ੍ਰੈਸ ਕਾਨਫਰੰਸ ਕੀਤੀ ਗਈ। 20 ਅਪ੍ਰੈਲ ਨੂੰ ਸਰੀ ਦੇ ਵਿੱਚ ਨਗਰ ਕੀਰਤਨ ਨਿਕਲਣ ਜਾ ਰਿਹਾ ਹੈ, ਜਿਸ ਨੂੰ ਲੈ ਕੇ ਜੋ ਜੋ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਉਸ ਸੰਬੰਧੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਜਾਣਕਾਰੀ ਵੀ ਸਾਂਝੀ ਕੀਤੀ ਗਈ। ਆਓ ਦੇਖਦੇ ਹਾਂ ਪ੍ਰੈਸ ਕਾਨਫਰੰਸ ਦੇ ਵਿੱਚ ਹੋਰ ਕੀ ਕੁਝ ਇਸ ਸੰਬੰਧੀ ਜਾਣਕਾਰੀ ਸਾਂਝੀ ਕੀਤੀ ਗਈ।
ਐਤਕੀ ਦਾ ਜੋ ਨਗਰ ਕੀਰਤਨ ਹੈ, ਉਹਦੀ ਜਿਹੜੀ ਪ੍ਰੋਗਰਾਮ ਉਲੀਕੇ ਗਏ ਨੇ ਗੁਰਦੁਆਰਾ ਸਾਹਿਬ ਦੇ ਵੱਲੋਂ, ਉਹ 14 ਅਪ੍ਰੈਲ ਦਿਨ ਐਤਵਾਰ ਨੂੰ ਸਵੇਰੇ 9 ਵਜੇ ਤੋਂ ਨਿਸ਼ਾਨ ਸਾਹਿਬ ਦੀ ਸੇਵਾ ਆਰੰਭ ਹੋਵੇਗੀ। ਔਰ ਉਸ ਦਿਨ ਦੇ ਨਗਰ ਕੀਰਤਨ ਦੀ ਜਿਹੜੀ ਆਰੰਭਤਾ ਅੱਗੇ ਆਪਾਂ ਦੇਖਦੇ ਹਾਂ ਕਿ ਹਰ ਸਾਲ ਕਰੀਬ ਕਰੀਬ ਇੱਕ ਹਫ਼ਤੇ ਵਾਸਤੇ ਗੁਰਦੁਆਰਾ ਸਾਹਿਬ 'ਚ ਪ੍ਰੋਗਰਾਮ ਉਲੀਕੇ ਜਾਂਦੇ। 14 ਤਰੀਕ ਨੂੰ ਨਿਸ਼ਾਨ ਸਾਹਿਬ ਦੀ ਸੇਵਾ ਹੋਵੇਗੀ। ਉਸ ਤੋਂ ਬਾਅਦ 15, 16, 17, 18, 19 ਤੱਕ ਗੁਰਦੁਆਰਾ ਸਾਹਿਬ ਦੇ ਅੰਦਰ ਬਾਹਰੋਂ ਪਹੁੰਚੇ ਹੋਏ ਵਿਦਵਾਨ, ਬਾਹਰੋਂ ਆਏ ਹੋਏ ਸਾਡੇ ਪ੍ਰਚਾਰਕ, ਢਾਡੀ ਸਾਹਿਬਾਨ, ਰਾਗੀ ਸਾਹਿਬਾਨ, ਸਾਡੇ ਹੋਰ ਵਿਦਵਾਨ ਜਿਹੜੇ ਨੇ, ਜਿਹੜਾ ਗੁਰੂ ਜਸ ਦਾ ਇਤਿਹਾਸ ਹੈ, ਜਿਹੜਾ ਇਸ ਦਿਨ ਨਾਲ ਵਿਸ਼ੇਸ਼ ਤੌਰ ਤੇ ਸੰਬੰਧਿਤ ਹੈ ਖਾਲਸਾ ਜੀ ਦੇ ਸਾਜਨਾ ਦਿਵਸ ਨਾਲ, ਉਹਦੇ 'ਚ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ ਸੰਗਤਾਂ ਨੂੰ ਨਿਹਾਲ ਕਰਨਗੇ। ਗੁਰਦੁਆਰਾ ਸਾਹਿਬ ਦੇ ਸਮੁੱਚੇ ਪ੍ਰਬੰਧਕਾਂ ਵੱਲੋਂ, ਸਮੁੱਚੀ ਕਮਿਊਨਿਟੀ ਵੱਲੋਂ ਹੱਥ ਜੋੜ ਕੇ ਨਿਮਰਤਾ ਸਹਿਤ ਸਮੁੱਚੀ ਮਨੁੱਖਤਾ ਨੂੰ ਇਸ ਨਗਰ ਕੀਰਤਨ ਦੇ ਵਿੱਚ ਪਹੁੰਚਣ ਵਾਸਤੇ ਅਸੀਂ ਬੇਨਤੀ ਕਰਨ ਵਾਸਤੇ ਤੁਹਾਡੇ ਥਰੂ ਅੱਜ ਆਏ ਹਾਂ, ਕਿਉਂਕਿ ਇਹ ਜਿਹੜਾ ਨਗਰ ਕੀਰਤਨ ਹੈ ਸਤਿਗੁਰੂ ਦੀ ਬਖਸ਼ਿਸ਼ ਹੈ ਕਿ ਉਹਨੇ ਜਿਹੜਾ ਖਾਲਸਾ ਪੰਥ ਸਾਜਿਆ, ਉਹਨੇ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ ਦਾ ਇਹ ਸੰਦੇਸ਼ ਦਿੱਤਾ। ਜਾਤ ਕੁਲ ਨਾਸ, ਕੁਲ ਨਾਸ, ਕਿਸੇ ਕਿਸਮ ਦਾ ਵੀ ਉਹਨਾਂ ਨੇ ਹਰ ਚੀਜ਼ ਦਾ ਵਖਰੇਵਾਂ ਦੂਰ ਕਰਕੇ ਸਮੁੱਚੇ ਇੱਕ ਰੂਪ ਦੇ ਵਿੱਚ ਖਾਲਸਾ ਪੰਥ ਸਾਜਿਆ। ਉਸ ਦਿਨ ਨੂੰ ਮਨਾਉਣ ਵਾਸਤੇ ਜਿਹੜਾ ਇਹ ਪ੍ਰੋਗਰਾਮ ਉਲੀਕੇ ਜਾ ਰਹੇ ਆ। ਸੋ ਗੁਰਦੁਆਰਾ ਸਾਹਿਬ ਵਿਖੇ 14 ਅਪ੍ਰੈਲ ਨੂੰ ਨਿਸ਼ਾਨ ਸਾਹਿਬ ਦੀ ਸੇਵਾ ਹੋਵੇਗੀ। 19 ਤਰੀਕ ਨੂੰ ਵਿਸ਼ੇਸ਼ ਤੌਰ ਤੇ ਆਪਾਂ ਸਾਰੇ ਜਾਣਦੇ ਗੁਰਦੁਆਰਾ ਸਾਹਿਬ ਦੇ ਅੰਦਰ ਜਿਹੜੇ ਜੋੜ ਮੇਲੇ ਉਹ ਸਜਦੇ ਨੇ, ਔਰ 20 ਤਰੀਕ ਨੂੰ ਸਵੇਰੇ ਠੀਕ 7:30 ਵਜੇ ਸਤਿਗੁਰੂ ਜੀ ਦੇ ਜਿਹੜੇ ਰਥ ਨੇ ਗੁਰਦੁਆਰਾ ਸਾਹਿਬ ਦੇ ਦਰਸ਼ਨੀ ਡਿਉਢੀ ਦੇ ਅੱਗੇ ਆ ਜਾਣਗੇ, ਔਰ ਉੱਥੇ ਸਤਿਗੁਰੂ ਜੀ ਦੇ ਜਦੋਂ ਸਰੂਪ ਆ ਗਏ, ਪੰਜ ਸਿੰਘ ਸਾਹਿਬਾਨ ਲੈ ਕੇ ਆਉਣਗੇ, ਅਰਦਾਸ ਹੋਵੇਗੀ। ਅਰਦਾਸ ਤੋਂ ਬਾਅਦ ਜਿਹੜੇ ਇੱਥੋਂ ਦੇ ਮੂਲ ਨਿਵਾਸੀ ਸਾਡੇ ਕਬੀਲੇ ਨੇ, ਉਹ ਵੀ ਹਰ ਹੁਣ ਪਾਰਟੀਸਪੇਟ ਬੜੀ ਖੁਸ਼ੀ ਨਾਲ ਕਰਦੇ ਨੇ, ਉਹ ਆ ਕੇ ਆਪਣੇ ਪ੍ਰੇਅਰ ਕਰਨਗੇ, ਔਰ ਉਸ ਤੋਂ ਬਾਅਦ ਜਿਹੜੇ ਗੱਤਕੇ ਦੇ ਜੌਹਰ ਔਰ ਹੋਰ ਜੋ ਪ੍ਰੋਗਰਾਮ ਉਲੀਕੇ ਗਏ ਨੇ ਉਹ ਦਿਖਾਏ ਜਾਣਗੇ। ਠੀਕ 9 ਵਜੇ ਜਿਹੜਾ ਸਤਿਗੁਰੂ ਜੀ ਦੇ ਫਲੋਟ ਜਿਹੜੇ 128 ਅਤੇ 85 ਤੇ ਆ ਜਾਣਗੇ। ਉਸ ਤੋਂ ਬਾਅਦ ਜੋ ਰੂਟ ਹੈ ਨਗਰ ਕੀਰਤਨ ਦਾ, ਉਹ ਆਪਾਂ ਹਰ ਸਾਲ ਜਾਣਦੇ ਹਾਂ ਕਿ 85 ਤੋਂ ਤੇ 128 ਤੋਂ ਲੈਫਟ ਲੈ ਕਰਕੇ ਨਗਰ ਕੀਰਤਨ ਜਿਹੜਾ ਇੱਧਰ ਸਾਊਥ ਵੱਲ ਨੂੰ ਚੱਲੇਗਾ, ਜਿੱਥੇ ਰੈੱਡ FM ਦੀ ਸਟੇਜ ਲੱਗਦੀ 85 ਤੇ। ਉਸ ਤੋਂ ਬਾਅਦ ਆਪਣੇ ਸਾਰੇ ਗੁਰੂ ਘਰਾਂ ਦੀਆਂ, ਬਾਕੀ ਸਾਰੇ ਮੀਡੀਆ ਵਾਲਿਆਂ ਦੀ ਸਟੇਜਸ ਲੱਗਦੀਆਂ ਨੇ। 82 ਤੇ ਆ ਕੇ ਰਾਈਟ ਕਰਾਂਗੇ, ਉੱਥੋਂ ਰਾਈਟ ਲੈ ਕਰਕੇ 124 ਤੇ ਲੈਫਟ, ਔਰ ਫਿਰ 75 ਤੇ ਜਾ ਕੇ ਲੈਫਟ ਲੈ ਕਰਕੇ 76 ਤੇ 128 ਤੇ ਜਾ ਕੇ ਫਿਰ ਆਪਾਂ ਲੈਫਟ ਲਵਾਂਗੇ। ਗੁਰਦੁਆਰਾ ਸਾਹਿਬ ਦੀ ਜਿਹੜੀ ਮੇਨ ਸਟੇਜ ਆ, ਉਹ 128 ਦੇ ਉੱਪਰ ਨਾਰਥ ਵੱਲ ਨੂੰ ਫੇਸ ਕਰਕੇ ਬਿਲਕੁਲ 128 ਦੇ ਵਿਚਾਲੇ ਹਰ ਸਾਲ ਲੱਗਦੀ ਆ, ਉੱਥੇ ਹੀ ਗੁਰਦੁਆਰਾ ਸਾਹਿਬ ਦੀ ਮੇਨ ਸਟੇਜ ਲੱਗੇਗੀ। ਔਰ ਇਸੇ ਤਰ੍ਹਾਂ ਹੀ ਨਗਰ ਕੀਰਤਨ ਚੱਲਦਾ ਹੋਇਆ ਹੌਲੀ ਹੌਲੀ ਸੰਗਤਾਂ ਦਰਸ਼ਨ ਕਰਦੇ ਹੋਏ ਸ਼ਾਮ ਨੂੰ 4:30 5 ਜੋ ਵੀ ਸਮਾਂ ਬਣੇਗਾ ਵਾਪਸ ਗੁਰਦੁਆਰਾ ਸਾਹਿਬ ਵਿਖੇ ਪਹੁੰਚਣਗੇ। ਔਰ ਇਸ ਤੋਂ ਬਾਅਦ ਕਿਉਂਕਿ ਗੁਰਦੁਆਰਾ ਸਾਹਿਬ ਦਾ ਮੇਨ ਜਿਹੜਾ ਜ਼ਿੰਮੇਵਾਰੀ ਉਹ ਹੈ ਧਰਮ ਪ੍ਰਚਾਰ ਦੀ, ਸੋ ਇਹ ਜਿਹੜਾ ਨਗਰ ਕੀਰਤਨ ਦਾ ਐਡਾ ਵੱਡਾ ਇਕੱਠ ਕੀਤਾ ਜਾਂਦਾ, ਇਹਦਾ ਇੱਕ ਗੁਰਦੁਆਰਾ ਸਾਹਿਬ ਤੋਂ ਇਹ ਲੱਭਿਆ ਜਾਂਦਾ ਕਿ ਸਾਨੂੰ ਇਸ ਦਾ ਕੀ ਨਿਚੋੜ ਮਿਲਿਆ। ਤੇ ਉਹਦਾ ਨਿਚੋੜ ਇਹ ਹੁੰਦਾ ਕਿ ਕਿੰਨੇ ਪ੍ਰਾਣੀਆਂ ਨੇ ਗੁਰੂ ਕੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕਰਕੇ ਉਸ ਦਿਨ ਗੁਰੂ ਵਾਲੇ ਬਣੇ ਆ, ਕਿੰਨਾਂ ਨੇ ਉਸ ਖਾਲਸਾਈ ਪਰੰਪਰਾ ਨੂੰ ਜਿਹੜੀ ਸਤਿਗੁਰੂ ਜੀ ਦੀ ਬਖਸ਼ਿਸ਼ ਸੀ ਉਸ ਨੂੰ ਆਪਣੇ ਹਿਰਦੇ ਦੇ ਵਿੱਚ ਵਸਾਇਆ, ਕਿੰਨੇ ਪ੍ਰਾਣੀਆਂ ਨੇ ਉਹ ਬਖਸ਼ਿਸ਼ ਪ੍ਰਾਪਤ ਕੀਤੀ। ਸੋ 21 ਤਰੀਕ ਨੂੰ ਸਵੇਰੇ 6 ਵਜੇ ਨਗਰ ਕੀਰਤਨ ਦੀ ਤੋਂ ਦੂਸਰੇ ਦਿਨ ਜਿਹੜੇ ਆ ਉਹ ਅੰਮ੍ਰਿਤ ਦੇ ਬਾਟੇ ਤਿਆਰ ਹੋਣਗੇ ਔਰ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਦੂਰੋਂ ਨੇੜਿਓਂ ਪਹੁੰਚਦੀਆਂ ਨੇ। ਉਹਦੇ ਵਾਸਤੇ ਜਿਹੜੇ ਆ ਉਹ ਤਿਆਰੀ ਕੀਤੀ ਜਾਂਦੀ ਪੰਜ ਸਿੰਘ ਸਾਹਿਬਾਨ ਵੱਲੋਂ। ਬਹੁਤ ਸਾਰੀਆਂ ਗੱਲਾਂ ਆਪਾਂ ਪਿਛਲੇ ਸਮੇਂ ਦੇ ਵਿੱਚ ਪੰਜਾਬੀ ਪ੍ਰੈਸ ਕਲੱਬ ਨੇ ਬਹੁਤ ਸਾਰੀਆਂ ਊਣਤਾਈਆਂ ਹੁੰਦੀਆਂ ਨੇ, ਉਹ ਦੂਰ ਕਰਨ ਦੇ ਵਿੱਚ ਬਹੁਤ ਵੱਡੀ ਮਦਦ ਪਾਈ। ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਪਹਿਲੇ ਕੁਛ ਨਗਰ ਕੀਰਤਨਾਂ ਦੇ ਵਿੱਚ ਗਿੱਧੇ ਭੰਗੜੇ ਦੀਆਂ ਬਹੁਤ ਸਾਰੀਆਂ ਸਟੇਜਸ ਲੱਗਦੀਆਂ ਸਨ। ਇਹ ਜਿਹੜਾ ਨਗਰ ਕੀਰਤਨ ਹੈ ਇਸ ਦੀ ਦਿੱਖ ਇੱਕੋ ਹੀ ਮਹਾਨਤਾ ਹੈ ਕਿ ਇਸ ਦੀ ਜਿਹੜੀ ਦਿੱਖ ਹੈ ਖਾਲਸਾਈ ਜਾਹੋ ਜਲਾਲ ਹੈ, ਔਰ ਉਹਦੇ ਕਰਕੇ ਜਿਹੜੇ ਬਾਕੀ ਸਾਡੇ ਪ੍ਰੋਗਰਾਮ ਸੀਗੇ ਉਹਨਾਂ ਨੂੰ ਜਿਹੜੀ ਪ੍ਰੈਸ ਕਲੱਬ ਆ ਉਹਨੇ ਦੂਰ ਕੀਤਾ। ਔਰ ਨਾਲੋਂ ਨਾਲ ਜਿਹੜੇ ਕੁਛ ਬੇਨਤੀਆਂ ਇਹ ਵੀ ਜ਼ਰੂਰ ਕਰਨੀਆਂ ਚਾਹੁੰਦੇ ਆ ਕਿ ਸਟੇਜਸ ਜਦੋਂ ਲੱਗਦੀਆਂ ਨੇ, ਬਹੁਤ ਸਾਰੇ ਜਿਹੜੇ ਸਟੇਜ ਲਾਉਣ ਵਾਲੇ ਵੀਰ ਨੇ ਇੱਕ ਦੂਜੇ ਦੇ ਆਹਮਣੇ ਸਾਹਮਣੇ ਉਹ ਸਟੇਜ ਲਾ ਲੈਂਦੇ, ਰੌਲਾ ਇੰਨਾ ਪੈਂਦਾ ਕਿ ਕੁਛ ਪਤਾ ਨਹੀਂ ਚੱਲਦਾ। ਉਹਨਾਂ ਨੂੰ ਵੀ ਬੇਨਤੀ ਆ ਕਿ ਜਿਹੜੇ ਜਦੋਂ ਤੁਸੀਂ ਆਪਣਾ ਜਿਹੜਾ ਤੁਹਾਡਾ ਸਾਊਂਡ ਸਿਸਟਮ ਹੈ ਉਸ ਨੂੰ ਅਗਰ ਖਾਸ ਕਰਕੇ ਜਦੋਂ ਸਤਿਗੁਰੂ ਜੀ ਦੀ ਸਵਾਰੀ ਆ ਰਹੀ ਆ ਉਸ ਦੇ ਉੱਤੇ ਕੀਰਤਨ ਹੋ ਰਿਹਾ ਤੇ ਆਪਣਾ ਸਾਊਂਡ ਸਿਸਟਮ ਜਿਹੜਾ ਉਹ ਬੰਦ ਕਰ ਦੇਣ।
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।